ਤੁਸੀਂ ਕਰਮਾਂ ਵਾਲੇ ਹੋ, ਇਹ ਕਲੀਅਰ ਹੈ, ਕਲਮਾਂ ਵਾਲੇ ਹੋ ਤੇ ਕਰਮਾਂ ਵਾਲੇ ਹੋ। ਤੁਹਾਡੀ ਕਲਮ ਚੋਂ ਨਿਕਲੇ ਲਫ਼ਜ਼ਾਂ ਨੇ ਪਤਾ ਨਹੀਂ ਕਿੰਨਿਆਂ ਦੀ ਜ਼ਿੰਦਗੀ ਬਦਲ ਦਿੱਤੀ ਹੈ। ਇਸ ਕਰਕੇ ਆਪਣੇ ਆਪਣੇ ਨਾਂ ਤੇ ਇੱਕ ਤਾੜੀ ਨਹੀਂ, ਤਾੜਾ ਲਾ ਦਿਓ। ਇਹ ਕਿਸੇ ਸਰਕਾਰਾਂ ਸਰਕੂਰਾਂ ਨੇ ਤੁਹਾਡਾ ਕੁਝ ਨਹੀਂ ਕਰਨਾ, ਮੇਰੀ ਗੱਲ ਲਿਖ ਲਿਓ ਸਾਰੇ ਆਪਾਂ। ਨਾ ਕੀਤਾ ਕਿਸੇ ਨੇ ਹੁਣ ਤੱਕ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਅਗਲੀ ਗੱਲ, ਆਪਾਂ ਮੇਨ ਗੱਲ ਲਈ ਇੱਥੇ ਇਕੱਠੇ ਹੋਏ ਆਂ, IPRS। ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਇਹ ਬੇਨਤੀ ਕਰੂੰਗਾ ਕਿ ਪੰਜਾਬੀ ਸੰਗੀਤ ਹਿੰਦੁਸਤਾਨ ਦੇ ਸੰਗੀਤ ਦੇ ਵਿੱਚ ਤਕਰੀਬਨ ਅੱਧਾ ਹਿੱਸਾ ਪੰਜਾਬੀਆਂ ਦਾ, ਅੱਧਾ ਹਿੱਸਾ ਤੁਹਾਡੇ ਬਾਲੀਵੁੱਡ 'ਚ ਵੀ ਪੰਜਾਬ ਵੱਜਦਾ ਹੈ। ਵੱਜਦਾ ਤਾਂ ਤਾੜੀ ਲਾਇਓ, ਨਹੀਂ ਤਾਂ ਨਾ ਲਾਇਓ। ਇਸ ਕਰਕੇ ਜਿਹੜੇ ਤੁਹਾਡੇ ਇੱਥੇ ਵਾਲੇ ਮੁਲਾਜ਼ਮ ਨੇ, ਪੰਜਾਬ ਦੇ ਵਿੱਚ ਦਫ਼ਤਰ ਹੈ, ਪੰਜਾਬ 'ਚ ਬਹੁਤ ਪੜ੍ਹੇ ਲਿਖੇ ਲੋਕ ਨੇ, ਉੱਥੇ ਘੱਟੋ ਘੱਟ ਪੰਜਾਬੀਆਂ ਨੂੰ ਬਿਠਾਓ, ਅਸੀਂ ਆਪਣੀ ਗੱਲ ਦੱਸ ਸਕੀਏ ਉਹਨਾਂ ਨੂੰ, ਸਾਡੀ ਗੱਲ ਸਮਝ ਸਕਣ। ਨੰਬਰ 3, ਜਦੋਂ ਸਾਡੀਆਂ ਕੈਸਟਾਂ ਦੇ ਵਿੱਚ ਗੀਤ ਰਿਕਾਰਡ ਹੋਏ ਪਹਿਲਾਂ ਦੇ ਕੈਸਟਾਂ ਦੇ ਵਿੱਚ, ਕੈਸਟਾਂ ਤੋਂ ਐਨਾਲੌਗ ਦੇ ਉੱਤੋਂ ਜਦੋਂ ਹੁਣ ਡਿਜੀਟਲ ਹੋਇਆ, ਸਾਡਾ ਕਿਸੇ ਗੀਤਕਾਰ ਦਾ ਨਾਂ ਹੀ ਨਹੀਂ ਹੈਗਾ YouTube ਤੇ। ਸੱਚ ਕਹਿ ਰਿਹਾ ਮੈਂ, ਬਹੁਤੇ ਗੀਤਾਂ 'ਚ ਸਾਡਾ ਨਾਂ ਨਹੀਂ। ਅੱਧੋਂ ਵੱਧ ਗੀਤਕਾਰ ਬੈਠੇ ਆ ਜਿਨ੍ਹਾਂ ਦੇ ਗੀਤ ਹਿੱਟ ਨੇ, ਕੰਪੋਜ਼ਰ ਵੀ ਉਹੀ ਨੇ ਤੇ ਉਹਦਾ ਫਾਇਦਾ ਕੋਈ ਹੋਰ ਲਈ ਜਾਂਦਾ ਹੈ। ਮੇਰੀ ਬੇਨਤੀ ਮਿਊਜ਼ੀਕਲ ਕੰਪਨੀਆਂ ਨੂੰ ਹੈ ਹੱਥ ਜੋੜ ਕੇ ਕਿ ਤੁਸੀਂ ਠੀਕ ਹੈ, ਤੁਹਾਡੇ ਸਾਡੇ ਜਿਹੜੇ ਰਾਈਟ ਸੀਗੇ, ਪਤਾ ਨਹੀਂ ਕਿਹਨੇ ਕਿਹਨੂੰ ਵੇਚ ਤੇ, ਕਿੱਥੇ ਚਲੇ ਗਏ, ਕਿਹਨੇ ਪਾ ਲਿਆ, ਕਿਹਦੇ ਖਾਤੇ 'ਚ ਪਿਆ ਗੀਤ, ਸਾਨੂੰ ਨਹੀਂ ਪਤਾ। ਪਰ ਇੱਕ ਹੱਥ ਜੋੜ ਕੇ ਬੇਨਤੀ ਹੈ, ਸਾਡੇ ਗੀਤਾਂ ਦੇ ਥੱਲੇ ਸਾਡੇ ਨਾਂ ਲਿਖ ਦਿਓ, ਨਹੀਂ ਤਾਂ ਫਿਰ ਇਸੇ ਤਰ੍ਹਾਂ ਦੁਬਾਰਾ ਇਕੱਠ ਕਰਕੇ ਅਸੀਂ ਕੁਝ ਹੋਰ ਸ਼ੁਰੂ ਕਰਾਂਗੇ। ਇਹ ਜੋ ਸਭ ਤੋਂ ਪਹਿਲੀ ਬੇਨਤੀ ਹੈ। IPRS ਤੁਹਾਡੀ ਤਾਂ ਕੰਮ ਆਉਣੀ ਹੈ ਜੇ ਤੁਹਾਡੇ ਗੀਤਾਂ ਦੇ ਥੱਲੇ ਨਾਂ ਤੁਹਾਡਾ ਹੋਊਗਾ ਤਾਂ। ਮੇਰੇ ਨਾਲ ਖੁਦ ਨਾਲ ਹੋਇਆ, ਮੈਨੂੰ ਇੱਕ ਮਹੀਨਾ ਜੂਝਦੇ ਨੂੰ ਹੋ ਗਿਆ, ਮੈਂ ਰਜਿਸਟਰਡ ਨਹੀਂ ਹੋ ਰਿਹਾ। 700 ਗੀਤਾਂ ਦਾ ਮਾਲਕ ਹਾਂ ਮੈਂ, 700 ਗੀਤ ਕੀਤਾ ਹੁਣ ਤੱਕ। ਕਦੇ ਮੈਨੂੰ ਕਹਿੰਦੇ ਨੇ आपका नाम ਕੰਪੋਜ਼ पे नहीं है, ਕਦੇ ਕਹਿੰਦੇ ਨੇ आपका नाम ਲਿਰਿਕਲ में नहीं है। ਹੁਣ ਪਤਾ ਨਹੀਂ ਕਿਹਨੇ ਕੱਢਤਾ ਮੇਰਾ ਨਾਂ ਹੁਣ, ਨਹੀਂ ਤਾਂ ਫਿਰ ਜੱਟਾਂ ਵਾਲੀ ਕਰੂੰ, ਔਖਾ ਹੋ ਜੂ ਕੰਮ। ਸੱਚੀ ਗੱਲ ਹੈ, ਕਿਉਂ ਆਪਣੇ ਹੱਕ ਲੈਣੇ ਤਾਂ ਸਾਨੂੰ ਆਪ ਆਉਣੇ ਚਾਹੀਦੇ ਆ, ਤਾਂ ਮਿਲਣਗੇ, ਨਹੀਂ ਤਾਂ ਨਹੀਂ ਮਿਲਣੇ। ਸੋ ਲਓ, thank you, ਸ਼ੁਕਰੀਆ, ਮਿਹਰਬਾਨੀ। ਬੋਹਣੀ ਤਾਂ ਵਧੀਆ ਹੋਈ ਹੈ ਜੀ, ਕਿਆ ਬਾਤ ਹੈ, ਬਿਨਾਂ ਗੀਤ ਗਾਉਣ ਤੋਂ ਹੀ ਬੋਹਣੀ। ਧੰਨਵਾਦ। ਸਾਡਾ ਬਾਈ ਗੁਰੂ ਸਾਹਿਬ, ਵਾਹ ਜੀ ਵਾਹ। ਥਾਣੇਦਾਰ ਸਾਹਿਬ, ਬੜਾ ਮਾਣ, ਬੜਾ ਸਤਿਕਾਰ। ਜ਼ਿਆਦਾ ਟਾਈਮ ਨਹੀਂ ਵੇਸਟ ਕਰਨਾ ਤੁਹਾਡਾ, ਕਿਉਂਕਿ ਸਾਰੇ ਮੇਰੇ ਤੋਂ ਸੀਨੀਅਰ ਹੋ, ਐਡੀਆਂ ਵੱਡੀਆਂ ਕਲਮਾਂ ਬੈਠੇ ਹੋ, ਮੇਰਾ ਸਿਰ ਝੁਕਦਾ ਹੈ। ਮਾਣਯੋਗ ਸੰਧੂ ਸਾਹਿਬ ਵਰਗੀਆਂ ਕਲਮਾਂ, ਸ਼ਮਸ਼ੇਰ ਸੰਧੂ ਜੀ, ਜਨਕ ਸ਼ਰਮੀਲਾ ਜੀ, ਭਿੰਦਰ ਡੱਬਵਾਲੀ, ਬਚਨ ਬੇਦਲ ਸਾਹਿਬ, ਸਾਡੇ ਧਰਮ ਕਮਿਆਣਾ ਸਾਹਿਬ। ਇੱਕ ਫੋਟੋਆਂ ਤੋਂ ਬੜਾ ਰੌਲਾ ਪਿਆ। ਪਹਿਲਾਂ ਪਹਿਲਾਂ ਕਹਿੰਦੇ ਤੇਰੀਆਂ ਤਿੰਨ ਲਾਤੀਆਂ, ਮੈਂ ਭੱਟੀ ਨੂੰ ਫੋਨ ਕੀਤਾ, ਮੇਰੀਆਂ ਤਿੰਨੇ ਲਾਹ ਦੇ ਬੰਦਾ ਬਣ ਕੇ। ਦਵਿੰਦਰ ਖੰਨੇ ਵਾਲਾ ਬਾਈ, ਜੇ ਕਿਸੇ ਨੇ ਨਾਂ ਸੁਣੇ, ਬਾਈ ਜੀ ਖੜੇ ਹੋ ਕੇ ਦਰਸ਼ਨ ਦੇ ਦਿਓ, ਮੇਰੇ ਸ਼ਹਿਰ ਦਾ ਮਾਣ ਹੈ। ਵਰਲਡ ਦੇ ਵਿੱਚ ਜਦੋਂ ਕਿਤੇ ਕੋਈ ਮੈਨੂੰ ਪਹਿਚਾਣਦਾ ਨਾ, ਸਭ ਤੋਂ ਪਹਿਲਾਂ ਪੁੱਛਦੇ ਆ, ਦਵਿੰਦਰ ਦਾ ਕੀ ਲੱਗਦਾ ਹੈ? ਮੈਂ ਕਿਹਾ ਜੀ ਮੈਂ ਭਾਈ ਹਾਂ ਦਵਿੰਦਰ ਦਾ ਛੋਟਾ, ਉਹਨਾਂ ਦੇ ਕਦਮਾਂ ਤੋਂ ਤੁਰਨਾ ਸਿੱਖਿਆ। ਸ਼ੁਕਰੀਆ, ਮਿਹਰਬਾਨੀ।